ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ?
ਚੱਪੋ ਚੱਪੋ ਚੱਲ
ਉਮੀਦ ਕਰਦੇ ਹਾਂ ਸਾਰੇ ਭਰਾ ਆਪਾਂ ਨੂੰ ਦੇਖਣ ਵਾਲੇ Maan Goat Farm ਨੂੰ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ, ਕਿੰਨੇ ਭੈਣ ਭਰਾ ਆਪਾਂ ਨੂੰ ਦੇਖਦੇ ਸਾਰੇ ਬਾਈ ਜੀ ਆਪਣੇ ਚੈਨਲ ਤੇ ਸਵਾਗਤ। ਹਾਂਜੀ ਬਾਈ, ਆਪਾਂ ਅੱਜ ਪੁੰਨਾਵਾਲ ਪਿੰਡ ਦੇ ਵਿੱਚ ਖੜੇ ਆ, ਜ਼ਿਲ੍ਹਾ ਸੰਗਰੂਰ ਤੇ ਤਹਿਸੀਲ ਧੂਰੀ ਬਾਈ ਜੀ। ਇੱਥੇ ਬਾਈ ਜੀ ਇੱਕ ਨਾ ਬਾਈ ਬੱਕਰੀਆਂ ਦੀ ਮੰਡੀ ਲਾਉਣ ਲੱਗੇ ਨੇ ਨਵੀਂ। ਬਹੁਤ ਸੋਹਣੇ ਢੰਗ ਦੇ ਨਾਲ ਬਾਈ ਇੱਕ ਨਾ ਬੱਕਰੀਆਂ ਦੀ ਮੰਡੀ ਲਾਉਣ ਲੱਗੇ ਨੇ ਤੁਹਾਡੇ ਸਹਿਯੋਗ ਦੇ ਨਾਲ ਬਾਈ ਜੀ। ਠੀਕ ਆ ਜੀ, ਬਹੁਤ ਸੋਹਣੇ ਬਾਈਆਂ ਨੇ ਉਪਰਾਲਾ ਕੀਤਾ ਗਾ।
ਨਿਕਲ ਰਿਹਾ ਜਦੋਂ।
ਬਾਈਆਂ ਨਾਲ ਕਿ ਨਾ ਕਰਾਉਂਦੇ ਹਾਂ ਗੱਲਬਾਤ, ਪੁੱਛ ਦਿਆਂਗੇ ਕੀ ਲੋਕੇਸ਼ਨ ਆ ਮੰਡੀ ਦੀ, ਕੀ ਮੰਡੀ ਦਾ ਰੂਲ ਹੈਗਾ। ਆਪਾਂ ਬਾਈਆਂ ਨਾਲ ਤੁਹਾਡੇ ਨਾਲ ਕਰਾਵਾਂਗੇ ਸਾਰੀ ਗੱਲਬਾਤ। ਬਾਈ ਜੀ ਸਾਡੇ ਨਾਲ ਤੁਸੀਂ ਬਣੇ ਰਹੋ। ਬਾਕੀ ਇੱਕ ਨਾ ਬਾਈ ਜੀ ਬਹੁਤ ਸੋਹਣੇ ਬਾਈ ਇੱਕ ਨਾ ਚੰਗੇ ਸੁਭਾਅ ਦੇ ਬੰਦੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਬਾਈਆਂ ਨੇ ਮੰਡੀ ਸਟਾਰਟ ਕਰੀ ਹੈਗੀ। ਆਜੋ ਵੀਡੀਓ ਦੇ ਵਿੱਚ ਬਣੇ ਰਹੋ, ਕਰਾਉਂਦੇ ਹਾਂ ਗੱਲਬਾਤ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ।
ਮੈਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ,
ਠੀਕ ਹੈ ਜੀ। ਲਵੇ ਜੀ ਆਜੋ ਬਾਈ ਮਾੜਾ ਜਿਹਾ। ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਜੀ। ਹਾਂਜੀ ਬਾਈ ਦੱਸੋ ਆਪਾਂ ਕਿਹੜੇ ਪਿੰਡ ਖੜੇ ਆ ਹੁਣ?
ਪਿੰਡ ਪੁਨਾਵਾਲ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਧੂਰੀ ਤੋਂ 7-8 ਕਿਲੋਮੀਟਰ ਪੈ ਜਾਂਦਾ ਜੀ।
ਠੀਕ ਹੈ ਜੀ।
ਪਿੰਡ ਪੁਨਾਵਾਲ ਇਹੀ ਲੋਕੇਸ਼ਨ ਹੈ ਜੀ। ਪੂਰੀ ਮੰਡੀ ਲਵਾਉਣੇ ਆਪਾਂ, ਆਪਣੀ ਚੌਥੀ ਮੰਡੀ ਲੱਗੀ ਸੀ ਹੁਣ।
ਠੀਕ ਹੈ ਜੀ।
ਬਹੁਤ ਹੀ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ।
ਠੀਕ ਹੈ ਜੀ। ਆਪਾਂ ਨੂੰ ਇਹ ਮੰਡੀ ਆਉਣ ਤੇ ਕਹਿੰਦਾ ਕਿਹੜਾ ਰੋਡ ਪੈ ਜਾਂਦਾ ਆਪਾਂ ਮੇਨ ਰੋਡ ਤੇ ਆਉਣਾ ਹੋਵੇ?
ਇਹ ਬਾਈ ਜੀ ਇੱਧਰੋਂ ਜੇ ਤਾਂ ਸੰਗਰੂਰ ਕਣੀ ਆਉਣਾ ਫਿਰ ਤਾਂ ਕਾਂਗਲਾ ਰੋਡ ਪੈ ਜਾਂਦਾ ਜੀ।
ਠੀਕ ਹੈ ਜੀ।
ਜੇ ਧੂਰੀ ਕਣੀ ਆਉਣਾ ਤਾਂ ਪੇਦਨੀ ਵਾਲਾ ਪੈ ਜਾਂਦਾ ਜੀ।
ਠੀਕ ਹੈ ਜੀ।
ਕੱਕੜਾਲ ਤੋਂ ਪੇਦਨੀ, ਪੇਦਨੀ ਤੋਂ ਪੁਨਾਵਾਲ ਜੀ।
ਉਹਨਾਂ ਵਾਲੇ।
ਹਾਂਜੀ ਹਾਂ।
ਠੀਕ ਹੈ ਜੀ। ਬੱਕਰੀ ਦਾ ਧੰਦਾ ਆਪਾਂ ਚਲਾਉਣ ਵਾਸਤੇ, ਬੱਕਰੀ ਮੰਡੀ ਲਾਉਣ ਵਾਸਤੇ ਜੀ ਆਪਾਂ ਨੇ ਮਨ ਦੇ ਵਿੱਚ ਕਿਵੇਂ ਸੋਚਿਆ?
ਪਹਿਲਾਂ ਤਾਂ ਫਾਰ ਪਾਉਣ ਦੀ ਸਲਾਹ ਸੀ ਯਾਰ।
ਠੀਕ ਹੈ ਜੀ।
ਆ ਸਾਡੇ ਬਾਈ ਜੀ ਨੇ ਨਾਲ ਇਹਨਾਂ ਰਾਏ ਦਿੱਤੀ, ਕਹਿੰਦਾ ਆਪਾਂ ਮੰਡੀ ਦਾ ਕੰਮ ਕਰਦੇ ਆਪਾਂ।
ਠੀਕ ਹੈ ਜੀ।
ਹਾਂ, ਇਹਨਾਂ ਦੀ ਰਾਏ ਦੇ ਨਾਲ ਹੀ ਚੱਲੇ ਵੀ ਕੰਮ ਕਰ ਰਹੇ ਨੇ, ਬਹੁਤ ਪੁਰਾਣਾ ਕੰਮ ਕਰ ਰਹੇ ਨੇ ਬੱਕਰੀਆਂ ਦਾ।
ਠੀਕ ਹੈ, ਤੁਹਾਨੂੰ ਵਧੀਆ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਕਿਸੇ ਦੇ ਰਾਇਬਾੜੀ ਲੈ ਕੇ ਕੰਮ ਕਰਿਆ ਕਿ ਨਾ ਬਾਈ ਜੀ?
ਰਾਏ ਲੈ ਕੇ ਕਰਿਆ। ਹਾਂ, ਸਾਰੀਆਂ ਮੰਡੀਆਂ ਤੇ ਯਾਰ ਜਾ ਕੇ ਵੀਰੇ ਫੇਰ ਕੰਮ ਤੋਰਿਆ ਹੋਇਆ।
ਠੀਕ ਹੈ ਜੀ, ਰਾਇਬਾੜੀ। ਠੀਕ ਆ। ਪਹਿਲਾਂ ਮੰਡੀਆਂ ਤੇ ਤੁਸੀਂ ਵਿਜ਼ਿਟ ਕਰੀ ਆ, ਫੇਰ ਆ ਕੇ ਆਪਾਂ ਨੇ ਆਪਣੇ ਵਾਹਣ ਦੇ ਵਿੱਚ ਮੰਡੀ ਲਾਈ ਆ।
ਹਾਂ, ਆਪਦੇ ਵਾਹਨ ਦੇ ਵਿੱਚ ਮੰਡੀ ਲਾਈ।
ਠੀਕ ਹੈ ਜੀ।
ਹਾਂਜੀ
ਬਾਈ ਜੀ ਮੰਡੀ ਦੇ ਕੀ ਰੂਲ ਨੇ ਬਾਈਆਂ ਨੂੰ ਦੱਸ ਦਿਓ, ਕਿਹੜੇ ਹੁਣ ਆਪਣੇ ਭਰਾ ਆਪਾਂ ਨੂੰ ਦੇਖ ਰਹੇ ਨੇ, ਆਪਣੇ ਵਪਾਰੀ ਭਾਈ ਤੇ ਜੋ ਬੱਕਰੀਆਂ ਲੈਣ ਵਾਰੀ ਸੋਚ ਰਹੇ ਨੇ ਜਾਂ ਵੇਚਣ ਵਾਰੀ ਸੋਚ ਰਹੇ ਨੇ, ਬਾਈਆਂ ਨੂੰ ਦੱਸ ਦਿਓ ਵੀ ਆਪਣੀ ਮੰਡੀ ਦੇ ਕੀ ਰੂਲ ਨੇ, ਕਿੰਨੀ ਪਰਚੀ ਆ, ਕੀ ਸਿਸਟਮ ਆ ਸਾਰਾ।
ਬਾਈ ਜੀ, ਐਂਟਰੀ ਫੀਸ ਆਪਣੀ 10 ਰੁਪਏ ਜੀ।
ਠੀਕ ਆ ਜੀ। ਨਗਦ ਠੀਕ ਆ, ਇੱਕ ਨਗਦ ਦੇ 10 ਰੁਪਏ।
ਠੀਕ ਹੈ, ਨਗਦ। ਹਾਂ ਜੀ। ਤੇ ਕਿਹੜਾ ਆਪਣਾ ਸੌਦਾ ਹੋਊਗਾ ਜੀ ਤੇ ਵੇਚਣ ਵਾਲਾ ਤੇ ਖਰੀਦਣ ਵਾਲਾ, ਉਹਨਾਂ ਦਾ 100 ਰੁਪਈਆ, 100 ਰੁਪਈਆ ਲੈਣ ਵਾਲਾ ਤਾਂ 100 ਰੁਪਈਆ ਦੇਣ ਵਾਲਾ।
ਠੀਕ, ਠੀਕ ਆ ਜੀ। ਉਹਨਾਂ ਦਾ 100 ਰੁਪਏ ਜੀ। ਠੀਕ ਆ ਜੀ। ਵੇਚ ਖਰੀਦ ਵਾਲੇ ਤੋਂ।
ਹਾਂ ਹਾਂ, ਵੇਚ ਖਰੀਦਣ ਵਾਲਾ 100 ਰੁਪਈਆ।
ਠੀਕ ਆ ਜੀ।
ਹਾਂਜੀ, ਲੰਗਰ ਪਾਣੀ ਦਾ ਪ੍ਰਬੰਧ ਫੁੱਲ ਆ ਜੀ ਆਪਣਾ।
ਠੀਕ ਆ ਜੀ। ਠੀਕ ਆ ਜੀ।
ਹਾਂ,
ਵੀ ਆਪਣੇ ਉਰੇ ਲੰਗਰ ਵੀ ਚੱਲਦਾ,
ਹਾਂ
ਲੰਗਰ ਵੀ ਚੱਲਦਾ ਜੀ।
ਲੰਗਰ ਵੀ ਠੀਕ ਆ, ਲੰਗਰ
ਜੀ, ਚਾਹ ਪਾਣੀ, ਰੋਟੀ ਟੁੱਕ ਸਾਰਾ ਕੁਝ ਚੱਲਦਾ ਜੀ।
ਹਾਂ, ਔਰ ਤੁੱਤ ਵਰਤ
ਵੀ ਟੁੱਟ ਵਰਤਦਾ। ਠੀਕ ਆ ਜੀ। ਚਾਹ ਵੀ ਆਪਣੀ ਬਣਦੀ ਆ ਜੀ ਉਰੇ।
ਚਾਹ ਵੀ ਬਣਦੀ ਹੈ ਜੀ।
ਠੀਕ ਆ ਜੀ। ਬੱਕਰੀਆਂ ਨੂੰ ਹੁਣ ਜੇ ਗੱਲ ਕਰੀ ਜਾਵੇ, ਕਿਹੜੇ ਹੁਣ ਭੈਣ ਭਰਾ ਆਪਣੇ ਦੂਰੋਂ ਨੇੜੋਂ ਬੱਕਰੀਆਂ ਲੈ ਕੇ ਆਉਂਦੇ ਨੇ ਜੀ, ਬਾਈ ਪਾਣੀ ਪੀਣ ਨੂੰ ਮਿਲੂਗਾ ਬੱਕਰੀਆਂ ਨੂੰ?
ਪਾਣੀ ਦਾ ਫੁੱਲ ਪ੍ਰਬੰਧ ਹੈ ਜੀ,
ਬਿਲਕੁਲ ਜੀ, ਫੁੱਲ ਸਹੂਲਤ ਮਿਲੂ, ਫੁੱਲ
ਠੀਕ ਆ ਜੀ।
ਚਾਰੇ ਪਾਸੇ ਪਾਣੀ ਮਿਲੂ।
ਸਹੂਲਤ ਮਿਲੂ, ਕੋਈ ਘਾਟ ਨਹੀਂ।
ਠੀਕ ਆ ਜੀ। ਠੀਕ ਆ ਜੀ।
ਆ ਸਾਰੀਆਂ ਮੋਟਰਾਂ ਆਪਣੀਆਂ ਨੇ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਪਿੱਛੇ ਵੀ ਚੱਲ ਰਹੀ ਉਹ ਮੋਟਰ ਆ ਗਈ, ਸਾਰਾ ਪਾਣੀ ਵਾਲਾ ਖਾਲ ਵਗੈਰਾ ਸਾਰਾ ਪਾਇਆ ਹੈ।
ਠੀਕ ਆ ਬਾਈ, ਦਿਖਾ ਦੇਖ ਮਗਰ ਮੋਟਰਾਂ ਚੱਲ ਰਹੀਆਂ ਨੇ ਤੇ ਆਹ ਦੇਖੋ ਆਲੇ ਦੁਆਲੇ ਕਿ
ਇੱਧਰਲਾ ਖਾਲ ਦਿਖਾ ਵਾਲੇ ਪਾਇਆ ਹੋਇਆ।
ਤਿੰਨੇ ਚਾਰੇ ਮੋਟਰਾਂ ਆਪਣੀ ਨੇ, ਇੱਕੋ ਹੀ ਘਰ ਇੱਕੋ ਹੀ ਕਰਦੀਆਂ ਨੇ ਵੀਰੇ।
ਨਾ। ਠੀਕ ਆ ਜੀ।
ਬਾਈ ਜੀ ਕਹਿੰਦਾ ਇੱਕ ਗੱਲ ਹੋਰ ਵੀ ਔਰ ਖੁਸ਼ੀ ਦੀ ਗੱਲ ਇਹ ਆ ਵੀ ਪਾਣੀ ਦੀ ਘਾਟ ਨਹੀਂ ਪੈਂਦੀ ਕਿਸੇ ਤਰ੍ਹਾਂ ਦੀ ਵੀ। ਪਾਣੀ ਆਲੇ ਦੁਆਲੇ ਕਹਿੰਦਾ ਆਵਾਂਗਾ ਪਸ਼ੂਆਂ ਦੇ ਪੀਣ ਵਾਸਤੇ, ਬੰਦਿਆਂ ਦੇ ਪੀਣ ਵਾਸਤੇ। ਬਾਈ ਨੂੰ ਪੁੱਛਦੇ ਆ ਗੱਲਬਾਤ ਵੀ ਕਿਵੇਂ ਹੁਣ ਬਾਈ ਦੂਰੋਂ ਆਉਂਦੇ ਨੇ, ਕੋਈ ਰਹਿਣ ਸਹਿਣ ਦਾ ਪ੍ਰਬੰਧ ਵੀ ਕਿਵੇਂ ਹੈਗਾ, ਕਿਹੜੇ ਕੋਈ ਦੂਰੋਂ ਵਪਾਰੀ ਵਰਗ ਦਾ ਬੰਦਾ ਆਉਂਦਾਗਾ ਮਾਲ ਪਸ਼ੂ ਖਰੀਦਣਾ।
ਬਿਲਕੁਲ ਸੁਵਿਧਾ ਦੇਣੀ।
ਠੀਕ ਹੈ ਜੀ।
ਹਾਂ,
ਹਾਂਜੀ ਬਾਈ ਬਿੱਕਰ ਜੀ, ਇੱਧਰ ਬਾਈਆਂ ਨਾਲ ਕਰਾਉਣੇ ਆ ਗੱਲਬਾਤ ਆਪਾਂ। ਬਾਈ ਜੀ, ਕਿਵੇਂ ਹੁਣ ਕੋਈ ਆਪਾਂ ਗੱਲ ਕਰੀਏ, ਕਿਹੜੇ ਹੁਣ ਭੈਣ ਭਾਈ ਆਪਣੇ ਦੂਰੋਂ ਵਪਾਰੀ ਆਉਂਦੇ ਨੇ, ਬਾਈ ਚਾਂਸ ਉਹਨਾਂ ਨੂੰ ਕੋਈ ਹਨੇਰਾ ਸਵੇਰਾ ਹੁੰਦਾਗਾ, ਤੁਸੀਂ ਬਾਈ ਜੀ ਉਹਨਾਂ ਦਾ ਕੋਈ ਰਹਿਣ ਦਾ ਪ੍ਰਬੰਧ ਕਰੋਗੇ?
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਆਪਣਾ ਕੋਠਾ ਬਣਿਆ ਹੋਇਆ ਜੀ, 7-8 ਕਨਾਲਾਂ ਦਾ ਕੋਠਾ ਬਣਿਆ ਹੋਇਆ, ਉੱਥੇ ਰਹਿਣ ਦੀ ਸਾਰੀ ਸਹੂਲਤ ਆ ਜੀ ਉੱਥੇ, ਠੀਕ ਆ, ਰੋਟੀ ਪਾਣੀ ਦੀ ਸਾਰੀ ਸਹੂਲਤ ਆ ਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਵੀ ਜੇ ਮਾਲ ਖਰੀਦ ਕੇ ਰੱਖ ਲਿਆ ਉਰੇ, ਤੁਸੀਂ ਮਾਲ ਸਾਂਭੋਗੇ?
ਹਾਂ ਬਿਲਕੁਲ ਸਮਾਂ ਉਹ ਸਾਡੀ ਜ਼ਿੰਮੇਵਾਰੀ ਹੋਊਗੀ ਮਾਲ ਦੀ, ਕਿਹੜਾ ਬੰਦਾ ਉਰੇ ਰਾਤ ਦੀ ਰਿਹਾਇਸ਼ ਰਹੂਗਾ ਉਹ ਸਾਡੀ ਸਾਰੀ ਜ਼ਿੰਮੇਵਾਰੀ ਹੋਊਗੀ ਬੰਦੇ ਦਾ ਰੋਟੀ ਟੁੱਕ ਦਾ, ਠੀਕ ਹੈ ਜੀ, ਜੋ ਵੀ ਹੋਊਗਾ ਨਾ ਉਹ ਸਾਡੀ ਜ਼ਿੰਮੇਵਾਰੀ ਹੋਊਗੀ ਬਾਈ ਜੀ।
ਠੀਕ ਆ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਚਾਹੁੰਦਾ, ਇਹ ਕਹਿੰਦਾ ਬਾਈ ਕਿਹੜਾ ਆਪਣਾ ਕਰਮਜੀਤ ਮੰਡੀ ਲਾ ਰਿਹਾ ਬੱਕਰੀਆਂ ਦੀ, ਬਹੁਤ ਸੋਹਣੀ। ਇਹਦਾ ਕਹਿੰਦਾ ਬਾਈ ਜੀ ਕਿੱਥੇ ਮੰਡੀ ਲਾਉਣ ਦੀ ਲੋਕੇਸ਼ਨ ਆ ਬਾਈ ਜੀ, ਇਹ ਆਪਦਾ ਬਹਾਨਾ ਬਾਈ ਦਾ। ਠੀਕ ਆ ਜੀ, ਕੋਈ ਇਹਨੇ ਠੇਕੇ ਤੇ ਨਹੀਂ ਲੈਤੀ ਹੋਈ, ਕੋਈ ਇਹਨੇ ਬਾਈ ਜੀ ਕੋਈ ਉਹਦਾ ਬੀਮਾ ਨਹੀਂ ਭਰਿਆ ਹੋਇਆ। ਕਹਿਣ ਦਾ ਭਾਵ ਵੀ ਕਹਿੰਦਾ ਆਪਦੇ ਥਾਂ ਦੇ ਵਿੱਚ ਬਾਈ ਕਹਿੰਦਾ ਮੰਡੀ ਲਾਉਂਦਾ, ਇਹ ਤੇ ਕੋਈ ਡਰ ਡੁੱਕਰ ਨਹੀਂ ਹੈਗਾ ਬਾਈ ਜੀ। ਤੁਸੀਂ ਦਿਨ ਰਾਤ ਮੰਡੀ ਤੇ ਦਿਨ ਐਤਵਾਰ ਨੂੰ ਆਏ, ਐਤਵਾਰ ਲਵਾਉਂਦੇ ਜੀ?
ਆਇਆ
ਹਰ ਐਤਵਾਰ ਮਹੀਨੇ 'ਚ 4 ਵਾਰ ਮੰਡੀ ਲੱਗਿਆ ਕਰੂ ਜੀ।
ਠੀਕ ਆ ਜੀ, ਠੀਕ ਆ ਜੀ, ਹਰ ਐਤਵਾਰ ਨੂੰ ਕਹਿੰਦਾ ਉਰੇ ਬੱਕਰਾ ਮੰਡੀ ਬਹੁਤ ਹੀ ਸੋਹਣੀ ਲੱਗਦੀ ਆ ਬਾਈ। ਕਹਿੰਦਾ ਹੁਣ ਤਾਂ ਚਲੋ ਸੀਜ਼ਨ ਚੱਲ ਰਿਹਾ, ਜੀਰੀ ਝੋਨਾ ਲੱਗ ਰਿਹਾ ਹੈਗਾ, ਹੁਣ ਮਾੜਾ ਜਿਹਾ ਗਰਮੀ ਕਰਕੇ ਕਹਿੰਦਾ ਮਾਲ ਪਸ਼ੂ ਘੱਟ ਆ ਰਿਹਾ। ਅਸੀਂ ਵੀ ਵੈਸੇ ਲੇਟ ਹੋ ਗਏ, ਬਹੁਤ ਮਾਲ ਪਸ਼ੂ ਆਇਆ ਹੋਇਆ ਸੀਗਾ, ਸਾਨੂੰ ਰਾਹ ਦੇ ਵਿੱਚ ਮਿਲਿਆਗਾ।
1500 ਦੇ ਹੋ ਗਏ ਬਾਈ ਜੀ।
ਹਾਂਜੀ, 1500 ਦੇ ਬਾਈ ਕਹਿੰਦਾ ਹੋ ਗਏ। ਬਹੁਤ ਵਧੀਆ ਇਕੱਠ ਸੀਗਾ, ਅਸੀਂ ਮਾੜਾ ਜਿਹਾ ਦੂਰ ਜਾਣ ਕਰਕੇ ਲੇਟ ਹੋ ਗਏ। ਉਰੇ ਕਹਿੰਦਾ ਬਹੁਤ ਜ਼ਿਆਦਾ ਵਧੀਆ ਬੱਕਰਾ ਮੰਡੀ ਲੱਗਦੀ ਹੈਗੀ, ਬਹੁਤ ਸ਼ੌਂਕ ਦੇ ਨਾਲ ਬਾਈ ਲਵਾਉਂਦੇ ਨੇ, ਕੋਈ ਕਿਸੇ ਨਾਲ ਭੇਦਭਾਵ ਨਹੀਂ ਹੁੰਦਾ, ਸਭ ਸੌਦੇ ਕਹਿੰਦਾ ਇੱਕੋ ਜਿਹੇ ਹੁੰਦੇ ਨੇ, ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਇੱਥੇ ਗੜਬੜੀ ਨਹੀਂ ਹੁੰਦੀ। ਕਹਿੰਦਾ ਭਾਵ ਵੀ ਚੰਗੇ ਸੌਦੇ ਖਰੇ ਸੌਦੇ ਹੁੰਦੇ ਨੇ। ਠੀਕ ਆ ਬਾਈ ਜੀ ਕਰਮਜੀਤ?
ਹਾਂਜੀ ਹਾਂਜੀ,
ਠੀਕ ਆ ਜੀ। ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿਹੜੇ ਆਪਣੇ ਦੂਰੋਂ ਨੇੜੇ ਆਉਣਗੇ, ਵੀ ਬਾਈ ਜੀ ਕਿੰਨਾ ਕੁ ਤੁਹਾਨੂੰ ਪਿਆਰ ਕਰਾਂਗੇ ਆਪਾਂ, ਦੱਸੋ ਵੀ ਕਿਸੇ ਨਾਲ?
ਬਸ ਹੱਥ ਬੰਨ ਕੀ ਬੇਨਤੀ ਜੀ, ਆਪਣੀ ਮੰਡੀ ਵਧੀਆ, ਚਲੋ ਆਪਾਂ ਇਦੋਂ ਅੱਗੇ ਤੋਂ ਹੋਰ ਸਹੂਲਤ ਦਿਆ ਕਰਾਂ, ਉਦੋਂ ਵੀ ਫੁੱਲ, ਹਾਂ ਫੁੱਲ
ਆਇਆਂ ਨੂੰ ਫੁੱਲ ਸਤਿਕਾਰ ਕਰਾਂਗੇ
ਠੀਕ ਆ,
ਸਤਿਕਾਰ ਕਰਾਂਗੇ।
ਵੀਰੇ, ਆਇਆਂ ਨੂੰ ਜੀ ਆਇਆਂ।
ਹਾਂ ਹਾਂ
ਠੀਕ ਆ ਜੀ।
ਠੀਕ ਆ, ਤੇ
ਕਹਿੰਦਾ ਭਾਵ ਵੀ ਕਿਸੇ ਨਾਲ ਧੋਖੇ ਧੜੀ ਵਾਲੀ ਗੱਲ ਵੀ, ਹਾਂ ਪੱਖ ਦੋਨੇ ਤਰ੍ਹਾਂ ਦਾ ਕਰਨਾ, ਹਾਂਜੀ, ਇੱਕ ਤਰ੍ਹਾਂ ਦਾ ਨਹੀਂ ਕਰਨਾ ਆਪਾਂ ਨੇ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ, ਨਾ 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 ਬਿਲਕੁਲ, ਨਾ ਨਾ ਨਹੀਂ ਕਰਨਾ, ਨਹੀਂ ਕਰਨਾ, ਸਹੀ ਨੂੰ ਸਹੀ ਕਹਾਂਗੇ ਜੀ, ਗਲਤ ਨੂੰ ਗਲਤ ਕਹਾਂਗੇ, ਠੀਕ ਹੈ ਜੀ।
ਠੀਕ ਆ ਜੀ। ਲਓ ਬਾਈ ਜੀ, ਗਲਤ ਕਹਾਂਗੇ।
ਹਾਂ
ਇਹ ਦੇਖੋ ਬਾਈ ਜੀ, ਬਹੁਤ ਬਾਈ ਕਹਿੰਦਾ ਬਹੁਤ ਹੀ ਆਪਣੇ ਕਿੰਨੇ ਭਰਾ ਸਾਰੇ ਖੜੇ ਨੇ ਉਰੇ, ਬਹੁਤ ਹੀ ਸਾਰੇ ਸੁਭਾਅ ਦੇ ਚੰਗੇ ਨੇ।
ਹਾਂ।
ਤੁਸੀਂ ਬਾਈ ਜੀ ਮੰਡੀ ਤੇ ਆਓ, ਮਾਲ ਪਸ਼ੂ ਲੈ ਕੇ ਆਓ, ਮਾਲ ਪਸ਼ੂ ਵੇਚ ਕੇ ਜਾਓ। ਬਾਈ ਜੀ ਤੁਹਾਨੂੰ ਕਹਿੰਦਾ ਉਰੇ ਤੁਹਾਨੂੰ ਪੂਰਾ ਰਿਸਪੌਂਸ ਮਿਲੂਗਾ ਬਾਈਆਂ ਦਾ। ਬਹੁਤ ਹੀ ਸੋਹਣੇ ਚੰਗੇ ਢੰਗ ਦੇ ਨਾਲ ਬਾਈਆਂ ਨੇ ਕਹਿੰਦਾ, ਮੈਂ ਬਾਈਆਂ ਨੂੰ ਸ਼ਾਬਾਸ਼ੀ ਦਿੰਨਾ ਗਾ, ਬਹੁਤ ਸੋਹਣੇ ਢੰਗ ਨਾਲ ਬਾਈਆਂ ਨੇ ਕਹਿੰਦਾ ਮੰਡੀ ਉਰੋਂ ਸਟਾਰਟ। ਤੁਸੀਂ ਪੁਨਾਵਾਲ ਪਿੰਡ ਦੇ ਵਿੱਚ, ਜ਼ਿਲ੍ਹਾ ਸੰਗਰੂਰ, ਡਿਸਟ੍ਰਿਕਟ ਧੂਰੀ, ਬਾਈਆਂ ਨੇ ਬਹੁਤ ਸੋਹਣਾ ਆਏ ਐਤਵਾਰ ਬੱਕਰਾ ਮੰਡੀ ਦੀ ਉਪਰਾਲਾ ਕਰਿਆਗਾ ਬਹੁਤ ਸ਼ੌਂਕ ਦੇ ਨਾਲ। ਤੁਸੀਂ ਬਾਈ ਜੀ ਕਹਿੰਦਾ ਬਾਈਆਂ ਦਾ ਪੂਰਾ ਸਾਥ ਦੇਣਾਗਾ।
ਚੰਗੇ ਤਰੀਕੇ ਨਾਲ ਬਾਈ ਕਹਿੰਦਾ ਬਾਈਆਂ ਨੂੰ ਡੀਲ ਕਰਦੇ ਨੇ ਹੁਣ ਸਾਰ। ਠੀਕ ਆ ਜੀ। ਉਰੇ ਸੌਂ ਦਾ ਵੀ ਪ੍ਰਬੰਧ ਆ, ਪਾਣੀ ਦਾ ਵੀ ਪ੍ਰਬੰਧ ਆ, ਰੋਟੀ ਦਾ ਵੀ ਪ੍ਰਬੰਧ ਆ, ਪਾਣੀ ਦਾ ਵੀ ਬਾਈ ਜੀ, ਸਾਰੇ ਕਾਸੇ ਦਾ ਉਰੇ ਤੁਹਾਨੂੰ ਮਿਲੂਗਾ ਬਾਈ ਦੀ ਕਹਿੰਦਾ। ਬਾਕੀ ਮੰਡੀ ਦੀ ਤੁਹਾਨੂੰ ਪਰਚੀ ਵੀ ਮਿਲੂਗੀ। ਠੀਕ ਆ ਬਾਈ ਕਰਮਜੀਤ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਈਆਂ ਨਾਲ ਹੋਰ ਬਾਈਆਂ ਨਾਲ ਗੱਲਬਾਤ ਕਰਾਉਣਾ, ਕਿਹੜੇ ਬਾਈ ਆਪਣੇ ਖੜੇ ਨੇ, ਇਹਨਾਂ ਦੇ ਪੁੱਛਦੇ ਆ ਕੀ ਵਿਚਾਰ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਕਿਹੜਾ ਪਿੰਡ ਆਪਣਾ?
ਪੁੰਨਾ ਵਾਲੀ ਹੈ ਜੀ।
ਉਹਨਾਂ ਵਾਲਾ।
ਹਾਂ,
ਬਾਈ ਨੇ ਮੰਡੀ ਲਾਈ ਆ, ਵਧੀਆ ਲੱਗਿਆ ਤੁਹਾਨੂੰ?
ਪੂਰਾ ਵਧੀਆ ਬਾਈ ਜੀ, ਪੂਰਾ ਵਧੀਆ।
ਠੀਕ ਆ। ਮਨ ਚ ਆਇਆ ਤਾਂ ਨਹੀਂ ਹੋਏ ਬਾਈ ਨੇ ਕੀ ਕੰਮ ਤੋਂ?
ਨਾ ਜੀ ਨਾ, ਬਹੁਤ ਵਧੀਆ, ਫਸਟ ਕਲਾਸ, ਬਹੁਤ ਵਧੀਆ ਰਿਸਪੌਂਸ ਮਿਲਿਆ।
ਬਹੁਤ ਵਧੀਆ ਹੋਇਆ। ਠੀਕ ਆ, ਧੰਨਵਾਦ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਤੇ ਬਾਕੀ
ਠੀਕ ਆ ਜੀ। ਹਾਂਜੀ, ਮੰਡੀ ਲਾਉਣ ਤੇ ਖੁਸ਼ੀ ਹੋਈ ਆ?
ਪੂਰੀ ਫੁੱਲ ਖੁਸ਼ੀ ਆ ਜੀ।
ਠੀਕ ਆ। ਆਪਣੇ ਪੰਜਾਬ ਦੇ ਵਿੱਚ, ਆਪਣੇ ਪੁੰਨਾਲ ਦੇ ਵਿੱਚ ਲਵੇ ਲਾਉਣੀ ਮੰਡੀ ਨਹੀਂ ਹੈਗੀ ਸੀ।
ਬਾਕੀ
ਠੀਕ ਆ ਜੀ।
ਹਾਂ, ਇਸੇ ਕਾਰਨ ਹੀ ਵੀਰੇ ਅਸੀਂ ਨੇ ਇਹ ਜਗ੍ਹਾ ਚੁਣੀ ਆ ਵੀ ਸਾਨੂੰ ਮਤਲਬ ਜਿਹੜੇ ਦੂਜੀਆਂ ਮੰਡੀਆਂ ਨੇ ਸਾਡੇ ਏਰੀਏ 'ਚੋਂ ਪੈਂਦੇ ਨੇ ਬਾਹਰੇ, ਅਸੀਂ ਨੇ ਸਾਰਾ ਮਤਲਬ ਆਸੇ ਪਾਸੇ ਮੰਡੀਆਂ 'ਤੇ ਜਾ ਕੇ ਅਸੀਂ ਨੇ ਆਪਣੀ ਜਗ੍ਹਾ ਚੁਣੀ ਆ ਵੀ ਹਾਂ ਵੀ ਮੰਡੀ ਆਪਣੀ ਪਾਸ ਹੋ ਰਹੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂ, ਬਾਕੀ ਬਾਈ ਜੀ ਪਾਸ ਹੈਗੀ ਵੀ ਆ।
ਵਧੀਆ ਗੱਲ ਆ ਬਾਈ। ਬਾਈ ਠੀਕ ਆ ਜੀ, ਬਾਈ ਨਾਲ ਪੂਰਾ ਸਾਥ ਹੈਗਾ ਕਰਮਜੀਤ ਨਾਲ?
ਬਿਲਕੁਲ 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 ਵੀਰੇ।
ਠੀਕ ਆ, ਆਪਣਾ ਨਾਮ ਦੱਸੋ ਜੀ।
ਆਪਣਾ ਰਾਜਵਿੰਦਰ ਸਿੰਘ ਵੀਰੇ।
ਠੀਕ ਆ ਜੀ, ਬਾਈ ਨਾਲ ਗੱਲ ਕਰਾਉਣੇ ਆ ਬਾਈ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਆ ਵੀਰ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ, ਇਹੀ ਪਿੰਡ ਆ ਵੀਰ ਦਾ?
ਹਾਂਜੀ ਹਾਂ।
ਠੀਕ ਆ ਬਾਈ। ਬਾਈ ਦਾ ਸਾਥ ਆ ਪੂਰਾ ਕਰਮਜੀਤ ਦਾ ਬੱਕਰਾ ਮੰਡੀ ਲਾਉਣ ਤੇ?
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ, ਵਧੀਆ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਆ। ਠੀਕ ਆ ਜੀ, ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਪੁੰਨਾ ਵਾਲੀ ਵੀਰੇ।
ਠੀਕ ਆ, ਕੀ ਨਾਮ ਆ ਵੀਰ ਆਪਣਾ?
ਹਰਦੀਪ ਸਿੰਘ ਹੈ ਵੀਰੇ।
ਹਰਦੀਪ ਸਿੰਘ। ਠੀਕ ਆ ਬਾਈ ਜੀ, ਵਧੀਆ ਬਾਈ ਦਾ ਸਾਥ ਦਿੱਤਾਗਾ ਕਰਮਜੀਤ ਦਾ ਆਪਣੇ ਦਾ?
ਹਾਂਜੀ, ਪੂਰਾ ਬਹੁਤ ਹੀ। ਹਾਂਜੀ ਹਾਂ, ਫੁੱਲ ਸਪੋਰਟ ਹੈ ਜੀ, ਵੱਡਾ ਭਰਾ ਹੈਗਾ ਜੀ, ਨਾਲ ਖੜ੍ਹੇ ਹਾਂ ਜੀ।
ਠੀਕ ਆ ਜੀ। ਠੀਕ ਆ, ਗਾਹਾਂ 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 ਨਾਲ ਚੱਲੋਗੇ?
ਹਾਂਜੀ ਹਾਂ ਜੀ, ਨਾਲ ਚੱਲਾਂਗੇ ਜੀ ਵੀਰ ਦੇ।
ਠੀਕ ਆ ਜੀ, ਚੰਗੀ ਗੱਲ ਆ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ ਹਾਂ, ਫੁੱਲ ਸਪੋਰਟ ਹੈ ਜੀ ਵੀਰ ਨੂੰ।
ਠੀਕ ਆ ਜੀ, ਕਰਾਉਂਦੇ ਬਾਈ ਨਾਲ ਗੱਲਬਾਤ ਹੋਰ ਨਾਲ। ਬਾਈ ਜੀ ਬਹੁਤ ਵਧੀਆ ਚੰਗੇ ਢੰਗ ਦੇ ਨਾਲ ਬਾਈਆਂ ਨੇ ਕਹਿੰਦਾ ਕੰਮ ਉਰੇ ਇੱਕ ਨੰਬਰ ਤੇ ਕੰਮ ਕੀਤਾ ਹੈਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਕਿਵੇਂ ਦੇਖਦੇ ਹੋ ਮੰਡੀ ਦੀ ਲੋਕੇਸ਼ਨ?
ਬਹੁਤ ਵਧੀਆ ਲੋਕੇਸ਼ਨ ਆ ਜੀ।
ਠੀਕ ਹੈ ਜੀ।
ਹਾਂ, ਪੂਰਾ ਇੰਤਜ਼ਾਮ ਆ ਮੰਡੀ 'ਚ ਜੀ।
ਠੀਕ ਹੈ ਜੀ, ਬਾਈ ਦਾ ਸਾਥ ਦਵੋਗੇ?
ਅਸੀਂ ਸਾਥ ਪਹਿਲਾਂ ਤੋਂ ਨਾਲ ਦੇ ਹਾਂ ਅਸੀਂ। ਹਾਂ, ਛੋਟੇ ਹੁੰਦੇ ਨਾਲ ਦੇ ਅਸੀਂ ਸਾਥ ਦੇ ਰਹੇ ਹਾਂ, ਦੇਵਾਂਗੇ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਤੇ ਬਾਕੀ ਸਾਡੀ ਮੰਡੀ ਦੇ ਵਿੱਚ ਅਸੀਂ ਕਮੇਟੀ ਬਣਾਈ ਆ ਜੀ।
ਠੀਕ ਹੈ ਜੀ।
ਕਮੇਟੀ ਦਾ ਸਾਰਾ ਫੈਸਲਾ ਹੋਇਆ ਕਰੂਗਾ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਗਲਤ ਕੰਮ ਨਹੀਂ ਹੋਇਆ ਕਰੂਗਾ ਜੀ। ਜੋ ਸਹੀ ਹੈ ਸਹੀ ਨੂੰ ਕਹਾਂਗੇ
ਸਾਡੇ 50 ਬੰਦਿਆਂ ਦੀ ਕਮੇਟੀ ਬਣਾਈ ਜੀ ਅਸੀਂ, ਉਹਨਾਂ
ਠੀਕ ਹੈ ਜੀ।
ਅਤੇ ਗਲਤ ਨੂੰ ਗਲਤ ਕਹਾਂਗੇ।
ਦੇ I card ਬਣਾ ਕੇ ਨਾ, ਮੰਡੀ 'ਚ ਕੋਈ ਵੀ ਗੜਬੜ ਹੁੰਦੀ ਅਸੀਂ ਚੈੱਕ ਕਰਨੀ ਕਰਨੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਦੇਖੋ ਬਾਈ ਜੀ, ਬਾਈ ਕਹਿੰਦਾ ਪਰਚੀ ਦਿਆ ਕਰਾਂਗੇ, ਕਿਸੇ ਦਾ ਨਗ ਖਵਾਉਂਦਾ ਗਾ ਜਾਂਦੇ ਨੂੰ ਚੈੱਕ ਵੀ ਕਰਿਆ ਕਰਾਂਗੇ ਵੀ ਕਿੰਨੇ ਬਾਈ ਨਗ ਲਿਆਏ ਨੇ, ਕਿੰਨੇ ਲੈ ਕੇ ਜਾ ਰਹੇ ਨੇ। ਠੀਕ ਹੈ ਜੀ।
ਹਾਂਜੀ ਹਾਂ।
ਇਹ ਤੁਸੀਂ ਖਾਸ ਧਿਆਨ ਰੱਖਣਾ। ਕੀ ਗੱਲ ਬਾਈ, ਮੰਡੀਆਂ ਦੇ ਹੁਣ ਕਹਿੰਦਾ ਬਹੁਤ ਸਖਤ ਰੂਲ ਨੇ, ਕਿਹੜੇ ਬਾਈ ਮੰਡੀਆਂ ਦੂਰੋਂ ਨੇੜੇ ਲਾ ਰਹੇ ਨੇ। ਬਾਈਆਂ ਦੇ ਕਹਿੰਦਾ ਬਹੁਤ ਹੀ ਚੰਗੇ ਨੇਚਰ ਦੇ ਨਾਲ ਮਾਲ ਪਸ਼ੂ ਕਿਵੇਂ ਆਉਂਦਾ ਜਾਂਦਾ ਗਾ ਬਾਈ ਸਾਰਾ ਚੈੱਕ ਕਰਨਗੇ। ਇਹ ਗੱਲਾਂ ਦਾ ਵੀ ਬਾਈ ਤੁਸੀਂ ਕਹਿੰਦਾ ਨੋਟ ਕਰਿਓ। ਬਹੁਤ ਚੰਗਾ ਲੱਗਿਆ ਮੰਡੀ ਦਾ ਰੂਲ। ਬਾਈ ਕਹਿੰਦਾ 50 ਬੰਦਿਆਂ ਦੀ ਸਾਡੀ ਕਮੇਟੀ ਹੈਗੀ ਮੰਡੀ ਦੀ ਉਰੇ। ਕਰਾਉਣੇ ਬਾਈ ਨਾਲ ਗੱਲਬਾਤ ਹੋਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਹੀ ਪੁੰਨਾ ਵਾਲਾ ਜੀ।
ਠੀਕ ਆ ਜੀ। ਹਾਂ, ਬਾਈ ਦਾ ਆਪਣੇ ਸਾਥ ਆ ਬਾਈ ਦਾ ਮੰਡੀ ਤੇ ਲਾਉਣ ਦੇ, ਕਿਹੜਾ ਉਰੇ ਬਾਈ ਮੰਡੀ ਲਾ ਰਹੇਗਾ?
ਪੂਰਾ ਪੂਰਾ ਸਹਿਯੋਗ ਜੀ, ਪੂਰਾ ਪੂਰਾ ਸਹਿਯੋਗ ਹੈ। ਹਾਂਜੀ ਹਾਂਜੀ ਹਾਂਜੀ, ਸਾਡਾ ਗੁਆਂਢੀ ਹੈ, ਸਾਡਾ ਬੱਚਾ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਦਾ।
ਠੀਕ ਆ ਜੀ। ਠੀਕ ਆ ਜੀ।
ਕੱਲ ਕਲਾ ਨੂੰ ਜੇ ਹੁਣ ਕੋਈ ਆਪਾਂ ਫੈਸਲਾ ਕੋਈ ਕਰਨਾ ਪਏਗਾ ਜੀ ਨਾਲ ਫੈਸਲਾ ਤੁਸੀਂ?
ਹਾਂਜੀ ਹਾਂ ਜੀ, ਇਹਦੇ ਨਾਲ ਨਾਲ ਖੜ੍ਹੇ ਹਾਂ ਜੀ।
ਠੀਕ ਆ, ਸਿਆਣੇ ਬੰਦੇ ਹੋ ਜੀ, ਕੋਈ ਰਾਇਬਾੜੀ ਦਓਗੇ?
ਹਾਂਜੀ ਹਾਂ, ਨਾਲ ਖੜ੍ਹੇ ਹਾਂ ਜੀ,
ਠੀਕ ਆ ਜੀ, ਚੰਗੀ ਗੱਲ ਹੈ ਜੀ, ਧੰਨਵਾਦ ਜੀ।
ਨਾਲ ਖੜ੍ਹੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਮੰਡੀ ਦੀ ਲੋਕੇਸ਼ਨ ਉਰੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਹੈ ਜੀ। ਬਾਈ ਦਾ ਸਾਥ ਦਓਗੇ ਕਰਮਜੀਤ ਦਾ ਪੂਰਾ?
ਪੂਰਾ ਵੀਰੇ, ਪਹਿਲੇ ਦਿਨ ਤੋਂ ਹੀ ਦਿੰਦੇ ਆ ਰਹੇ ਹਾਂ ਬਾਈ।
ਠੀਕ ਹੈ ਜੀ। ਅੱਗੇ ਬਾਈ ਜੀ ਆਪਾਂ ਨੇ ਇਹ ਕੰਮ ਵਧਾਉਣਾਗਾ ਪੂਰਾ ਵੀ, ਕਿਹੜਾ ਕੋਈ ਦੂਰੋਂ ਨੇੜੋਂ ਬਾਈ ਆਉਣਗੇ, ਬਾਈਆਂ ਦਾ ਪੂਰਾ ਸਾਥ ਦੇਣਾਗਾ। ਠੀਕ ਆ, ਕਿਸੇ ਨਾਲ ਵੀ ਆਪਾਂ ਨੇ ਭੇਦਭਾਵ ਨਹੀਂ ਕਰਨਾ, ਚਾਹੇ ਕੋਈ ਵੀ ਬੰਦਾ ਕੋਈ ਤਕੜਾ ਜੇ ਮਾੜਾ ਜੇ, ਆਪਾਂ ਨੇ ਇੱਕੋ ਜੀ ਗੱਲ ਕਰਨੀ ਆ।
ਹਾਂਜੀ ਹਾਂਜੀ ਬਾਈ ਜੀ। ਠੀਕ ਆ ਬਾਈ ਜੀ। ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਆ ਜੀ।
ਹਾਂਜੀ।
ਉਰੇ ਬਾਈ ਜੀ ਕਿਸੇ ਤਰ੍ਹਾਂ ਦਾ ਤੁਹਾਡੇ ਨਾਲ ਧੋਖਾਧੜੀ ਨਹੀਂ ਹੁੰਦੀ। ਬਹੁਤ ਸੋਹਣੇ ਬਾਈਆਂ ਦੇ ਵਿਚਾਰ ਨੇ ਵੀਰਾਂ ਦੇ, ਆਪਾਂ ਸਾਰਿਆਂ ਦੇ ਪੁੱਛੇ ਨੇ। ਬਾਈ ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਕੀ ਦੱਸਦੇ ਹੋ ਮੰਡੀ ਦੀ ਲੋਕੇਸ਼ਨ ਕਿਵੇਂ ਆ?
ਵੀਰੇ ਲੋਕੇਸ਼ਨ ਵੀ ਵਧੀਆ, ਸੌਂ ਦਾ ਪਾਣੀ ਪੂਣੀ ਦਾ ਬਾਈ ਨੇ ਪੂਰਾ ਜ਼ੋਰ ਲਾਇਆ ਪਿਆ ਵੀਰੇ।
ਠੀਕ ਆ ਜੀ। ਠੀਕ ਆ ਜੀ,
ਜੇ ਇੰਨੀ ਹੋਰ ਸਹੂਲਤ ਹੋਊ ਉਨੀ ਬਾਈ ਕਹਿੰਦਾ ਆਪਾਂ ਸਹੂਲਤ ਦੇਵਾਂਗੇ।
ਦੇਵਾਂਗੇ। ਠੀਕ ਆ ਜੀ, ਵੀ ਗਾਹਾਂ ਵਾਰੀ ਆਪਾਂ ਕੰਮ ਵਧਾਵਾਂਗੇ।
ਹਾਂ ਵੀਰੇ, ਕੋਈ ਤਕਲੀਫ ਵਾਲੀ ਕਿਸੇ ਨੂੰ ਕੋਈ ਗੱਲ ਨਹੀਂ ਵੀਰੇ, ਬਹੁਤ ਬੰਦਾ ਮਿਹਨਤ ਕਰ ਰਿਹਾ ਹੈਗਾ।
ਮਿਹਨਤ ਕਰ ਰਿਹਾ।
ਹਾਂ
ਅਸੀਂ ਤਾਂ ਬਾਈ ਨੂੰ ਵਧਾਈਆਂ ਦੇ ਸਕਦੇ ਹਾਂ ਵੀ ਸਾਡੇ ਏਰੀਏ ਦੇ ਵਿੱਚ ਮੰਡੀ ਲਾਈ ਅਸੀਂ ਨੇ।
ਹਾਂ ਹਾਂ ਵੀਰੇ, ਬਾਈ ਦੀ ਸੋਚ ਸੀਗੀ, ਕਹਿੰਦਾ ਅਸੀਂ ਇੱਕ ਦੋ ਵਾਰੀ ਅਸੀਂ ਵੀਰੇ ਗਏ ਹਾਂ ਕਈ ਮੰਡੀਆਂ ਤੇ, ਉਦੋਂ ਬਾਈ ਕਹਿੰਦਾ ਸੀ, ਕਹਿੰਦਾ ਆਪਾਂ ਆਪਣੇ ਲੋਕਾਂ ਨੂੰ ਸਹੂਲਤ ਦੇਣੀ ਹੈ, ਕੋਈ ਪੈਸੇ ਦੇ ਚੱਕ ਪੈਸਾ ਕਮਾਉਣ ਵਾਲੀ ਕੰਮ ਨਹੀਂ ਕਰਨਾ ਵੀਰੇ।
ਠੀਕ ਆ ਜੀ। ਠੀਕ ਆ ਜੀ। ਠੀਕ, ਸਹੀ ਗੱਲ ਹੈ। ਆਪਾਂ ਬਾਈ ਨੇ ਕਹਿੰਦਾ ਮਨ 'ਚ ਉਪਰਾਲਾ ਕੀਤਾਗਾ ਵੀ ਆਪਾਂ ਦੇਖੋ ਕਿੰਨੇ ਚੰਗੇ ਲੈਵਲ ਦੀ ਗੱਲ ਕੀਤੀ ਆ ਬਾਈ ਨੇ, ਚੰਗੇ ਅਹੁਦੇ ਦੀ ਗੱਲ ਕੀਤੀ ਆ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਮੰਡੀ ਲਾਈਏ ਬਾਈ, ਆਪਣੇ ਲਵੇ ਲਾਉਣੇ ਵਾਲੇ ਭਾਈਆਂ ਨੂੰ ਸਾਰਿਆਂ ਨੂੰ ਰੁਜ਼ਗਾਰ ਦਈਏ।
ਉਹ ਨਹੀਂ ਪਰ ਵੀਰੇ ਬਾਈ ਨੂੰ 3-4 ਮਹੀਨੇ ਹੋ ਗਏ ਮਿਹਨਤ ਕਰਦੇ ਨੂੰ, ਮੰਨ ਲਓ ਰੋਜ਼ ਜਾਣਾ ਆਉਣਾ, ਲੋਕਾਂ ਨੂੰ ਮਿਲਣਾ ਕਰਨਾ ਬਾਈ, ਬਹੁਤ ਮਿਹਨਤ ਕਰੀ ਹੈ ਵੀਰੇ।
ਠੀਕ ਆ ਜੀ। ਠੀਕ ਹੈ ਜੀ, ਮਿਹਨਤ ਕਰੀ ਆ। ਅਸੀਂ ਬਾਈ ਨੂੰ ਕਹਿੰਦਾ ਉਹੀ ਗੱਲ ਆ ਵੀ ਵਧਾਈ ਦੇ ਪਾਤਰ ਆ ਬਾਈ ਸਾਡਾ।
ਨਹੀਂ ਹਾਂ ਬਾਈ, ਬਹੁਤ ਵਧੀਆ ਗਾ।
ਬਾਈ ਨੇ ਕਹਿੰਦਾ ਉਰੇ ਆਪਣੇ ਪੁਨਾਵਾਲ ਦੇ ਵਿੱਚ ਮੰਡੀ ਦਾ ਉਪਰਾਲਾ ਕੀਤਾ ਗਾ।
ਸਾਡੇ ਏਰੀਏ ਦੇ ਵੀਰੇ, ਸਾਡੇ ਏਰੀਏ 'ਚ ਸੋਚਿਆ ਹੀ ਨਹੀਂ ਸੀ ਕਿਸੇ ਨੇ ਐਡਾ ਗਾ। ਸੋ ਜਿਹੜਾ ਮਾੜਾ ਬੰਦਾ ਵੀਰੇ, ਉਹਨੂੰ ਦੂਰ ਜਾਣਾ ਬਹੁਤ ਔਖਾ ਹੈ। ਅਗਲੇ ਦਾ 2000 2500 ਦਾ ਜਾਨਵਰ ਹੈ ਜਾਂ ਉਹ ਤੇ 1500 ਦਾ ਤੇਲ ਮੱਚ ਜਾ।
ਬਹੁਤ ਔਖਾ ਜੀ, ਤੇਲ ਮੱਚ ਜਾਂਦਾ। ਹਾਂ ਜੀ, ਖਰਚਾ ਵੀ ਆ ਜਾਂਦਾ ਜੀ। ਉਹ ਆਪਣੇ ਸਹੀ ਗੱਲ ਹੈ ਜੀ, ਲਵੇ ਲਾਉਣੇ ਪਿੰਡ ਵਾਲੇ ਆਪਾਂ ਮੋਟਰਸਾਈਕਲ ਤੇ ਬਾਈ ਜਾਨਵਰ ਲਿਆ ਕੇ ਅਸੀਂ ਕਹਿਣਾ ਮੰਡੀ ਤੇ ਬਾਈ ਜੀ ਅਸੀਂ ਵੇਚ ਸਕਦੇ ਹਾਂ।
ਹਾਂ ਨਾ, ਬਹੁਤ ਵਧੀਆ ਲੋਕੇਸ਼ਨ ਹੈ। ਹਾਂ ਆਉਂਦੇ ਨੇ ਵੀਰੇ, ਆਉਂਦੇ ਨੇ ਰੇਹੜੀਆਂ 'ਤੇ।
ਜੇ ਤੁਹਾਡੇ ਲਵੇ ਬਾਈ ਜ਼ਿਆਦਾ ਜਾਨਵਰ ਨੇ, ਆਪਾਂ ਗੱਡੀ ਕਰਾ ਸਕਦੇ ਹਾਂਗੇ।
ਹਾਂ
ਕਿਹੜਾ ਆਪਾਂ ਕਹਿ ਦਿੰਦੇ ਆ ਵੀ ਦੋ ਚਾਰ ਪਸ਼ੂ ਆਪਾਂ ਲੈ ਕੇ ਜਾਵਾ, ਮੋਟਰਸਾਈਕਲ ਤੇ ਵੀ ਲਿਆ ਸਕਦੇ ਹਾਂ।
ਹਾਂ ਹਾਂ, ਉਹ ਹਾਂ ਵੀਰੇ ਆਉਂਦੇ ਨੇ ਵੀਰੇ, ਲੋਕ ਰੇਹੜੀਆਂ ਤੇ ਲੈ ਕੇ ਆਉਂਦੇ ਨੇ ਵੀਰੇ।
ਸਹੀ ਗੱਲ ਹੈ ਜੀ। ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ।
ਠੀਕ ਹੈ, ਧੰਨਵਾਦ।
ਨਾਮ ਦੱਸੋ ਬਾਈ ਆਪਣਾ ਕੀ ਸੀ?
ਚਰਨ ਸਿੰਘ ਹੈ ਵੀਰੇ।
ਚਰਨ ਸਿੰਘ ਬਾਈ, ਸਤਿ ਸ਼੍ਰੀ ਅਕਾਲ। ਕੀ ਨਾਮ ਵੀਰ ਜੀ ਆਪਣਾ?
ਮੈਂ ਕੁਲਵਿੰਦਰ ਸਿੰਘ।
ਠੀਕ ਹੈ ਜੀ, ਇਹੀ ਪਿੰਡ ਤੋਂ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਮੰਡੀ ਦੀ ਲੋਕੇਸ਼ਨ ਕਿਵੇਂ ਆ ਦੱਸੋ?
ਬਾਕੀ ਚਰਨਜੀਤ ਸਿੰਘ ਨੇ ਦੱਸ ਹੀ ਦਿੱਤਾ ਤੁਹਾਨੂੰ ਮੰਡੀ ਦਾ।
ਠੀਕ ਆ, ਹਾਂ ਬਾਈਆਂ ਦਾ ਪੂਰਾ ਸਾਥ ਆ ਤੁਹਾਡਾ ਪਿੰਡ ਦੇ ਕਿਹੜੇ ਆਪਣੇ ਦੇਖੋ।
ਹਾਂ ਬਿਲਕੁਲ ਬਿਲਕੁਲ, ਜਮਾਂ ਐਨ ਮੋਢੇ ਨਾਲ ਮੋਢਾ ਲਾ ਕੇ ਚੱਲੇ ਹੋਏ ਹਾਂ ਤੇ ਮੰਡੀ ਨੂੰ ਅੱਪ ਤੱਕ ਲੈ ਕੇ ਜਾਵਾਂਗੇ
ਠੀਕ ਹੈ ਜੀ। ਠੀਕ ਹੈ ਜੀ।
ਲੰਗਰ ਕਮੇਟੀ ਦੀ ਡਿਊਟੀ ਹੈ ਵੀਰੇ।
ਤੇ ਸਾਡਾ ਇਹੀ ਉਪਰਾਲਾ ਹੈ ਤੇ ਸਾਡਾ ਲੰਗਰ ਕੰਨੀਓ ਬਹੁਤ ਵਧੀਆ ਚੱਲ ਰਿਹਾ ਕੰਮ।
ਠੀਕ ਹੈ ਜੀ। ਠੀਕ ਆ ਬਾਈ ਜੀ, ਚੰਗੀ ਗੱਲ ਆ ਬਾਈ। ਆਪਣਾ ਨਾਮ ਕੀ ਸੀਗਾ? ਕੁਲਵਿੰਦਰ ਸਿੰਘ ਬਾਈ।
ਕੁਲਵਿੰਦਰ ਸਿੰਘ।
ਕਿਹੜਾ ਲੰਗਰ ਤੇ ਡਿਊਟੀ ਬਾਈ ਦੀ ਹੈਗੀ। ਠੀਕ ਆ ਬਾਈ ਜੀ, ਸੇਵਾ ਬਾਈਆਂ ਦੀ ਦੂਰੋਂ ਨੇੜੇ ਆਉਣ ਤੇ ਬਾਈ ਸੇਵਾ ਵਧੀਆ ਕਰੋਗੇ ਰੋਟੀ ਲੰਗਰ ਦੀ?
ਮੈਂ ਕਿਹਾ ਜਮੀ ਚਿੰਤਾ ਦੀ ਗੱਲ ਨਹੀਂ।
ਠੀਕ ਹੈ ਜੀ।
ਹਾਂ, ਟੁੱਟ ਵਰਤ ਦਾ ਲੰਗਰ।
ਠੀਕ ਹੈ ਜੀ, ਧੰਨਵਾਦ, ਬਹੁਤ ਵੱਡੀ ਗੱਲ ਹੈ ਜੀ।
ਤੁਸੀਂ ਦੱਸੋ, ਖਾ ਲਿਆ?
ਹਾਂਜੀ ਅਸੀਂ ਓਕੇ ਆ ਸਾਡਾ ਕੰਮ।
ਚਲੋ।
ਤੇ ਬਾਈ ਕਹਿੰਦਾ ਬਹੁਤ ਵਧੀਆ ਲੱਗਿਆ ਸਾਰੇ ਬਾਈ ਦੇਖੋ ਪਿੰਡ ਦੇ ਸਾਰੇ ਪੁਨਾਵਾਲ ਦੇ ਬਾਈ ਨੇ ਬਾਈ ਦਾ ਕਹਿੰਦਾ ਪੂਰਾ ਸਾਥ ਦੇ ਰਹੇ ਨੇ ਬਾਈ ਜੀ। ਤੁਸੀਂ ਵੀ ਕਹਿੰਦਾ ਵੱਧ ਚੜ ਕੇ ਬਾਈ ਦਾ ਕਰਮਜੀਤ ਦਾ ਸਾਥ ਦੇਣਾਗਾ। ਤੇ ਬਾਈ ਤੋਂ ਕਹਿੰਦਾ ਆਪਾਂ ਨੰਬਰ ਬੋਲ ਦਿਆਂਗਾ, ਤੁਸੀਂ ਕਹਿੰਦਾ ਬਾਈ ਕਾਪੀਆਂ ਚੱਕੋ, ਬਾਈ ਦਾ ਨੰਬਰ ਨੋਟ ਕਰੋ। ਕਿਹੜੇ ਕਹਿੰਦਾ ਕੋਈ ਬੱਕਰੀ ਪਾਲਣ ਦਾ ਜਾਂ ਕੰਮ ਕਰਨਾ ਚਾਹੁੰਦੇ ਨੇ ਜਾਂ ਬੰਦੇ ਕਰ ਰਹੇ ਨੇ, ਤੁਸੀਂ ਬਾਈ ਜੀ ਕਹਿੰਦਾ ਬਾਈ ਦਾ ਨੰਬਰ ਕਰਮਜੀਤ ਦਾ ਨੋਟ ਕਰੋ। ਤੁਸੀਂ ਬਾਈ ਜਦੋਂ ਕਹਿੰਦਾ ਵੀ ਉਰੇ ਆਉਣਾਗਾ, ਐਤਵਾਰ ਨੂੰ ਆਉਣਾਗਾ। ਐਤਵਾਰ ਨੂੰ ਬਾਈ ਜੀ ਤੁਸੀਂ ਮਾਲ ਪਸ਼ੂ ਲਿਜਾ ਵੀ ਸਕਦੇ ਹੋ, ਵੇਚ ਵੀ ਸਕਦੇ ਹੋ। ਬਾਈ ਦਾ ਕਹਿੰਦਾ ਬਾਈ ਜੀ ਆਪਾਂ ਨੇ ਬਾਈ ਨਵੀਂ ਚੌਥੀ ਮੰਡੀ ਆ ਬਾਈ, ਇਹ ਚੌਥੀ ਮੰਡੀ ਆ ਗਈ ਐਤਵਾਰ ਦੀ। ਬਾਈ ਦਾ ਕਹਿੰਦਾ ਆਪਾਂ ਨੇ ਵੱਧ ਚੜ ਕੇ ਸਾਥ ਦੇਣਾ ਬਾਈ ਜੀ। ਬਹੁਤ ਬਾਈ ਨੇ ਸੋਹਣਾ ਉਪਰਾਲਾ ਕੀਤਾ ਗਾ, ਵਧਾਈ ਦੇ ਪਾਤਰ ਹੈਗਾ ਵੀਰ ਮੇਰਾ ਕਰਮਜੀਤ। ਆ ਸਾਰੀ ਸਮੁੱਚੀ ਪੰਚਾਇਤ ਆਪਣੇ ਪੁੰਨਾਵਾਲ ਦੀ ਖੜੀ ਹੈਗੀ, ਬਹੁਤ ਬਾਈ ਦਾ ਕਹਿੰਦਾ ਸਾਥ ਦਿੱਤਾ ਵੀਰ ਨੇ।
ਇੰਨਾ ਤਾਂ ਦੇਣ ਤਾਂ ਮੈਂ ਦੇ ਨਹੀਂ ਸਕਦਾ ਬਾਈ ਜੀ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਮੈਂ ਕੁਝ ਨਹੀਂ ਕਰ ਸਕਦਾ।
ਹਾਂਜੀ, ਇਕੱਲਾ ਕੁਛ ਨਹੀਂ ਬੰਦਾ ਕਰ ਸਕਦਾ, ਕਰਾ ਰਹੇ ਨੇ।
ਬਹੁਤ ਮਿਹਨਤ ਕਰਾ ਰਹੇ ਨੇ ਮੇਰੇ ਤੋਂ, ਬਹੁਤ ਜ਼ਿਆਦਾ ਬਾਈ ਜੀ।
ਸਹੀ ਗੱਲ ਹੈ ਜੀ। ਨਹੀਂ ਕਹਿੰਦਾ ਕੋਈ ਬੰਦਾ ਲਵੇ ਨਹੀਂ ਲੱਗਦਾ ਹੁੰਦਾ।
ਕੋਈ ਨਹੀਂ ਲੱਗਦਾ ਬਾਈ ਜੀ।
ਮੈਂ ਕਹਿੰਦਾ ਹੁਣ ਸਾਰੀ ਦੇਖਿਆ ਬਾਈ ਦਾ ਕਹਿੰਦਾ ਬਹੁਤ ਸਾਥ ਹਾਂ ਦਿੱਤਾ ਗਾ ਬਾਈ ਦਾ।
ਬਾਈ ਜੀ ਸਵੇਰ ਦੇ 5 ਵਜੇ ਦੇ ਆਏ ਹੋਏ ਨੇ ਸਾਰੇ ਇਹ।
ਸਹੀ ਗੱਲ ਹੈ ਜੀ। ਬਾਈ ਤੁਸੀਂ ਕਹਿੰਦਾ ਦੂਰੋਂ ਨੇੜਿਓਂ ਪਹੁੰਚਣ ਦੀ ਬਾਈ ਜੀ ਉਰੇ ਕਿਰਪਾਲਤਾ ਕਰਨੀ ਹੈਗੀ। ਬਾਈ ਦਾ ਬਹੁਤ ਹੀ ਸੋਹਣਾ ਸੁਭਾਅ ਹੈਗਾ ਬਾਈ ਆਪਣੇ ਸਾਰੇ ਪਿੰਡ ਦੇ ਤੁਸੀਂ ਦੇਖ ਲਿਆ ਤਾਂ ਬਹੁਤ ਠੰਡੇ ਮਤੇ ਦੇ ਸੁਭਾਅ ਦੇ ਬੰਦੇ ਨੇ ਬਾਈ। ਤੁਸੀਂ ਕਹਿੰਦਾ ਬਾਈਆਂ ਦਾ ਵੱਧ ਚੜ ਕੇ ਇਸ ਮੰਡੀ ਦੇ ਤੁਸੀਂ ਨੇ ਸਾਥ ਦੇਣਾ, ਆਪਣੇ ਲਵੇ ਲਾਉਣ ਵਾਲੇ ਨੂੰ ਵੀ ਦੱਸਣਾਗਾ ਕਿੱਥੇ ਤੱਕ ਆਪਣੀ ਵੀਡੀਓ ਜਾਂਦੀ ਆ। ਆਪਣੇ ਗਾਹਾਂ ਦੀ ਗਾਹਾਂ ਵੀਡੀਓ ਸ਼ੇਅਰ ਕਰਕੇ ਬਾਈ ਦੀ ਕਹਿੰਦਾ ਮੰਡੀ ਦੀ ਲੋਕੇਸ਼ਨ ਗਾਹਾਂ ਪਹੁੰਚਾ ਦਿਓ। ਠੀਕ ਆ ਜੀ, ਧੰਨਵਾਦ ਸਾਰੇ।
ਨੰਬਰ ਬੋਲ ਦਿੰਦੇ ਜੀ ਮੈਂ
ਹਾਂ, ਸਾਰੇ ਬਾਈਆਂ ਦਾ ਕਿੰਨੇ ਵੀ ਆਪਾਂ ਨੂੰ ਦੇਖਦੇ ਨੇ ਬਾਈਆਂ ਦਾ ਕਹਿੰਦਾ ਨੰਬਰ ਨੋਟ ਕਰੋ ਤੁਸੀਂ, ਕਾਪੀਆਂ ਚੱਕ ਕੇ ਵੀ ਨੋਟ ਨੰਬਰ ਪੱਕਾ ਕਰੋ। ਆਏ ਐਤਵਾਰ ਨੂੰ ਮੰਡੀ ਇਹ ਲੱਗਿਆ ਕਰੂਗੀ। ਨੰਬਰ ਬੋਲੋ ਜੀ।
98555 06502।
ਠੀਕ ਹੈ ਜੀ, ਠੀਕ ਹੈ ਜੀ,
ਦੁਬਾਰੇ ਫੇਰ ਨੋਟ ਕਰ ਲਓ ਬਾਈ ਜੀ, 98555 06502।
ਠੀਕ ਹੈ ਜੀ।
ਇੱਕ ਆ ਬਾਈ ਦਾ ਨੰਬਰ ਨੋਟ ਕਰ ਲਓ ਜੀ, ਇਹ ਵੀ ਨਾਲ ਬੋਲ ਦਿਓ
ਬਾਕੀ ਆਪਾਂ ਸਕਰੀਨ ਤੇ ਬਾਈ ਜੀ ਨੰਬਰ ਲਾਵਾਂਗੇ, ਤੁਸੀਂ ਸਕਰੀਨ ਤੋਂ ਨੰਬਰ ਚੱਕਿਓ ਬਾਈ ਦਾ।
ਜ਼ਿਆਦਾ ਨੰਬਰ
77194 ਜੀ,
ਇੱਕ ਮਿੰਟ ਜੀ। ਲੈ ਬਾਈ ਜੀ, ਤੁਸੀਂ ਨੰਬਰ ਨੋਟ ਕਰੋ ਬਾਈ ਦਾ।
77194 ਜੀ, 58822, 77194 ਜੀ, 58822।
ਠੀਕ ਹੈ ਜੀ, ਦੁਬਾਰਾ ਫਿਰ ਬੋਲੋ ਜੀ। ਠੀਕ ਹੈ ਜੀ। ਇਹ ਲਓ ਜੀ ਬਾਈਆਂ ਦਾ ਨੰਬਰ ਹੈਗਾ, ਤੁਸੀਂ ਕਹਿੰਦਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ। ਤੁਸੀਂ ਕਹਿੰਦਾ ਬਾਈਆਂ ਨੂੰ ਫੋਨ ਲਾ ਸਕਦੇ ਹੋ। ਬਾਈ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਫੋਨ ਲਾਉਂਦਾ ਬੰਦਾ ਚੱਕੋਗੇ?
ਬਾਈ ਜੀ, ਕੋਈ ਦਿੱਕਤ ਨਹੀਂ, ਸਾਰਾ ਸਮਝਾਵਾਂ ਕਿੱਥੇ ਮੰਡੀ ਲਾ, ਸਾਰੀ ਲੋਕੇਸ਼ਨ ਦੇਵਾਂਗੇ ਬਾਈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ। ਜੇ ਤੁਸੀਂ ਦੂਰੋਂ ਮਾਲ ਲੈ ਕੇ ਆਉਂਦੇ ਹੋ ਜਾਂ ਤੁਸੀਂ ਇੱਥੇ ਕਹਿੰਦਾ ਆਪਾਂ ਕਈ ਗੱਲ ਆਪਾਂ ਪਿੰਡ ਦੇ ਵਿੱਚ ਰੁਲ ਜਾਂਦੇ ਹਾਂ ਮਾੜਾ ਮੋਟਾ, ਬਾਈ ਨੂੰ ਕਹਿੰਦਾ ਆ ਕੇ ਪਿੰਡ ਦੇ ਵਿੱਚ ਪੁਨਾਵਾਲ ਦੇ ਵਿੱਚ ਬਾਈ ਤੁਸੀਂ ਕਾਲ ਕਰ ਲਿਓ, ਬਾਈ ਤੁਹਾਨੂੰ ਸਾਰਾ ਸਮਝਾਊ ਵੀ ਕਿੱਥੇ ਮੰਡੀ ਦੀ ਲੋਕੇਸ਼ਨ ਆ, ਕੀ ਗੱਲਬਾਤ ਆ। ਠੀਕ ਆ ਜੀ, ਧੰਨਵਾਦ ਬਾਈ ਜੀ, ਵੀਡੀਓ ਦੇ ਵਿੱਚ ਬਣੇ ਰਹੋ ਬਾਈ ਜੀ। ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।